ਰੈਸਟੋਰੈਂਟ ਮੇਰਾ ਮੈਂ ਬੰਦ ਕਰ ਦਿੱਤਾ, ਘਰ ਆਪਣਾ ਮੈਂ ਛੱਡ ਦਿੱਤਾ। ਆਪਣੇ ਭੈੜੇ ਤੋਂ ਭੈੜੇ ਹਾਲਾਤ ਚੋਂ ਨਿਕਲ ਕੇ ਲੜ ਕੇ ਅੱਜ ਇੱਥੇ ਤੱਕ ਪਹੁੰਚਿਆ ਵਾਂ। ਅੱਜ ਕਹਿੰਦੇ ਹੁਣ ਤੁਸੀਂ ਸੋਸ਼ਲ ਮੀਡੀਆ ਵੀ ਛੱਡ ਦਿਓ, ਤੁਹਾਡੀ ਪਰਸਨਲ ਜਗੀਰ ਹੈ। ਕਿਉਂ ਛੱਡਦਾ ਸੋਸ਼ਲ ਮੀਡੀਆ?
ਹਾਂਜੀ ਦੋਸਤੋ, ਕੁੱਲੜ ਪੀਜ਼ਾ ਵਾਲਿਆਂ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ ਕਿ ਪਿਛਲੇ ਦੋ ਸਾਲ ਪਹਿਲਾਂ ਜਿਹੜੀ ਇਹਨਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹਨਾਂ ਨੂੰ ਕਾਫੀ ਜਲੀਲਤਾ ਦਾ ਸਾਹਮਣਾ ਕਰਨਾ ਪਿਆ ਸੀ। ਪਰ ਇੱਥੇ ਹੁਣ ਇਹ ਕੁੱਲੜ ਪੀਜ਼ਾ ਵਾਲਾ live ਹੋ ਕੇ ਉਹਨਾਂ ਨੂੰ ਗਲਤ ਕਹਿਣ ਵਾਲਿਆਂ ਨੂੰ ਡਾਇਰੈਕਟ ਧਮਕੀ ਦਿੰਦਿਆਂ ਹੋਇਆ ਉਸਨੇ ਕਾਫੀ ਗੱਲਾਂ ਕਹੀਆਂ ਹਨ, ਜੋ ਕਿ ਅਸੀਂ ਸੁਣਾਂਗੇ ਇਸ ਵੀਡੀਓ ਰਾਹੀਂ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।
ਮੈਂ ਕੁਝ ਨਹੀਂ ਛੱਡਣ ਲੱਗਾ, ਨਾ ਮੈਂ ਛੱਡਣ ਲੱਗਾ ਸੋਸ਼ਲ ਮੀਡੀਆ। ਔਰ ਆ ਜਿੰਨੇ ਵੀ ਵੇ- ਆਪਣੇ ਵਿਊਅਰਸ ਦੇ ਵਿੱਚੋਂ ਜਿਹੜੇ ਚੇਲੇ ਚਪਾਟੇ ਹੈਗੇ ਕਿਸੇ ਦੇ, ਤੁਸੀਂ ਜਾ ਕੇ ਸਪੈਸ਼ਲੀ ਮੇਰੀ ਰਿਕਾਰਡਿੰਗ ਲਾ ਦਿਓ ਕਿ ਅੱਜ ਤੋਂ ਬਾਅਦ ਜਿਹੜਾ ਬੰਦਾ ਪੁੱਠਾ ਸਿੱਧਾ ਬੋਲੂਗਾ ਤੇ ਮੇਰੇ ਤੋਂ ਬਰਾਬਰ ਸੁਣੂਗਾ। ਪਰ ਮੈਂ ਤੁਹਾਡੇ ਵਾਂਗੂ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਕੱਢਣ ਲੱਗਾ, ਇਸ ਗੱਲ ਦਾ ਧਿਆਨ ਰੱਖਿਓ। ਮੇਰੇ ਸਿਰ ਤੇ ਸ- ਸ- ਬੰਨੀ ਹੋਈ ਦਸਤਾਰ ਦਾ ਨਾ ਮੈਨੂੰ ਖਿਆਲ ਹੈ ਔਰ ਮੈਨੂੰ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਆਉਂਦੀ ਹੈ। ਮੈਂ ਤੁਹਾਡੇ ਵਰਗੀਆਂ ਝੂਠਾਂ ਵਰਗਾ ਨਹੀਂ ਹੈਗਾ। ਮੇਰੀ ਇੱਕ ਵੀਡੀਓ ਦੇ ਨਾਲ ਤੁਸੀਂ ਸਾਰਿਆਂ ਨੇ ਮੈਨੂੰ ਦੋ ਸਾਲ ਦੇ ਇਨਸੀਡੈਂਟ ਨਾਲ, ਉਹਦੇ ਵਿੱਚ ਮੇਰਾ ਕਸੂਰ ਵੀ ਕੁਝ ਨਹੀਂ ਸੀਗਾ। ਮੈਂ ਅੱਜ ਵੀ ਸਾਬਿਤ ਕਰ ਸਕਦਾ ਕਿ ਉਹਦੇ ਵਿੱਚ ਮੈਂ, ਯਾਰ ਇੱਕ ਚਲੋ ਪੁਰਾਣੇ ਟੌਪਿਕ ਦੀਆਂ ਗੱਲਾਂ ਕਰਦੇ ਹੋ ਨਾ, ਮੈਂ ਪੁਰਾਣੇ ਟੌਪਿਕ ਦੀ ਗੱਲ ਕਰ ਦਿੰਦਾ। ਦੋ ਸਾਲ ਪਹਿਲੇ ਮੇਰੇ ਨਾਲ ਜੋ ਇਨਸੀਡੈਂਟ ਹੋਇਆ, ਉਹਦਾ ਕਾਰਨ ਪਤਾ ਕੌਣ ਸੀਗਾ? ਕਿਸੇ ਨੂੰ ਕੁਝ ਨਹੀਂ ਪਤਾ। ਬਸ ਇੱਕ ਮੇਰੇ ਤੇ ਇਲਜ਼ਾਮ ਲਾਉਣ ਲੱਗੇ ਹੋਏ ਨੇ ਉਹ ਦੋ ਸਾਲ ਦੇ ਟਾਰਗੇਟ ਨੂੰ ਲੈ ਕੇ ਕਿ ਇਹ ਬੰਦਾ ਗਲਤ ਹੈ, ਇਹ ਬੰਦਾ ਗਲਤ ਹੈ। ਤੁਹਾਡੀ ਪਰਸਨਲ ਲਾਈਫ ਤੁਸੀਂ ਜਿੱਦਾਂ ਮਰਜ਼ੀ ਇੰਜੋਏ ਕਰੋ। ਤੁਹਾਡੇ ਫੋਨ ਦੇ ਵਿੱਚ ਤੁਹਾਡੀ ਕੋਈ ਪ੍ਰਾਈਵੇਟ ਚੀਜ਼ ਪਈ ਹੋਵੇ, ਕੋਈ ਚੱਕ ਕੇ ਲੈ ਜਾਵੇ, ਤੁਹਾਡਾ ਕੋਈ ਸਟਾਫ ਮੈਂਬਰ ਕੱਢ ਕੇ ਲੈ ਜਾਵੇ, ਮੁੜ ਕੇ ਤੁਸੀਂ ਚੱਕ ਕੇ ਉੱਤੇ ਇਲਜ਼ਾਮ ਲਾਉਣ ਲੱਗ ਜਾਓ ਕਿ ਤੇਰੀ ਗਲਤੀ ਹੈ। ਸਾਡੀ ਭਲੇ ਮਾਨਸੀ ਦੱਸਾਂ, ਅਸੀਂ ਅੱਜ ਤੱਕ ਉਹਨਾਂ ਕੁੜੀਆਂ ਦੇ ਚਿਹਰੇ ਤੱਕ ਨਹੀਂ ਵਿਖਾਏ। ਅਸੀਂ ਅੱਜ ਤੱਕ ਉਹਨਾਂ ਕੁੜੀਆਂ ਦੇ ਚਿਹਰੇ ਨਹੀਂ ਵਿਖਾਏ ਕਿਉਂਕਿ ਉਹਨਾਂ ਕੁੜੀਆਂ ਦਾ ਫਿਊਚਰ ਨਾ ਖਰਾਬ ਹੋ ਜੇ। ਕਿ ਸਾਡੇ ਕੋਲ ਸੋਸ਼ਲ ਮੀਡੀਆ ਦੇ ਵਿੱਚ ਉਹਨਾਂ ਦੀਆਂ ਕੁੜੀਆਂ ਦੀਆਂ ਪਾਉਣ ਨੂੰ ਫੋਟੋਆਂ ਨਹੀਂ ਸੀਗੀਆਂ। ਅਸੀਂ ਦੋ ਸਾਲ ਤੋਂ ਉਹਨਾਂ ਕਰਤੂਤਾਂ ਉਹਨਾਂ ਦੀਆਂ ਕਰਤੂਤਾਂ ਕਰਕੇ ਜਲੀਲ ਹੋਏ, ਪਰ ਫਿਰ ਵੀ ਅੱਜ।